ਸਫਾਈ ਜਿਹੜੀ ਹੈਗੀ ਉਹ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਬਹੁਤ ਜ਼ਿਆਦਾ ਆਮਦ ਵੀ ਇਸ ਵਾਰ ਬਹੁਤ ਜ਼ਿਆਦਾ ਹੈਗੀ ਹੈ ਪਿਛਲੇ ਸਾਲ ਨਾਲੋਂ। ਬਟ ਫਿਰ ਵੀ ਸਫਾਈ ਦੇ ਪ੍ਰਬੰਧ, ਬਾਕੀ ਸਾਰੇ ਪ੍ਰਬੰਧ, ਪਾਰਕਿੰਗ ਦੇ ਪ੍ਰਬੰਧ, ਸਾਡੀ ਸ਼ਟਲ ਬੱਸ ਸਰਵਿਸ ਚੱਲ ਰਹੀ ਹੈ, ਈ ਰਿਕਸ਼ਾ ਅਸੀਂ ਫ੍ਰੀ ਸੇਵਾ ਦੇ ਰਹੇ ਹੈਗੇ ਹਾਂ। ਹਾਂਜੀ, ਇਸ ਵਾਰ ਅਸੀਂ ਕੋਈ ਵੀਆਈਪੀ ਪਾਸ ਨਹੀਂ ਰੱਖੇ ਹਨ। ਟ੍ਰੈਫਿਕ ਜਿਹੜਾ ਹੈਗਾ ਉਹ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਬਹੁਤ ਅੱਛਾ ਪ੍ਰਬੰਧ ਕੀਤਾ ਗਿਆ। ਉਹਨਾਂ ਨੇ ਵਨ ਵੇ ਟ੍ਰੈਫਿਕ ਰੱਖਿਆ ਹੈਗਾ ਕਿ ਲੋਕ ਆਪਣੇ ਜਿਹੜੇ ਵਹੀਕਲਸ ਨੇ ਉਹ ਜਿਹੜੀਆਂ ਪਾਰਕਿੰਗਸ ਨੇ ਉਹ ਬਹੁਤ ਵੱਡੀਆਂ ਹਨ, ਉੱਥੇ ਪਾਰਕ ਕਰਕੇ ਉਹਨਾਂ ਨੂੰ ਫਿਰ ਇੱਥੇ ਸਰਵਿਸ ਜਿਹੜੀ ਹੈਗੀ ਉਹ ਮਿਲ ਜਾਂਦੀ। ਚੈਕਿੰਗ ਸਾਡੀ ਪ੍ਰੋਪਰ ਚੱਲ ਰਹੀ ਹੈਗੀ ਹੈ, ਜਗ੍ਹਾ ਜਗ੍ਹਾ ਤੇ ਸਾਡੀ ਪੁਲਿਸ ਡਿਪਲੋਇਮੈਂਟ ਹੋਈ ਹੋਈ ਹੈ। ਸਵੇਰੇ ਸ਼ਾਮ ਸਭ ਦੀਆਂ ਅਲੱਗ-ਅਲੱਗ ਵੱਖਰੀਆਂ ਵੱਖਰੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਵੱਖਰੀਆਂ ਡਿਊਟੀਆਂ ਲੱਗੀਆਂ ਹੋਈਆਂ ਹਨ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਹਾਂ, ਏਡੀਸੀ ਮੈਡਮ ਈਸ਼ਾ ਗਿੱਲ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇਸ ਬਾਰੇ?
ਇਸ ਵਾਰ ਜਿਹੜਾ ਹੈਗਾ ਸਾਡਾ ਸ਼ਹੀਦੀ ਜੋੜ ਸਭਾ ਦਾ ਜਿਹੜਾ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ ਹੈਗਾ। ਸਾਡੇ ਪ੍ਰਬੰਧ ਬਹੁਤ ਪੁਖਤਾ ਹਨ। ਸਫਾਈ ਜਿਹੜੀ ਹੈਗੀ ਉਹ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਬਹੁਤ ਜ਼ਿਆਦਾ ਆਮਦ ਵੀ ਇਸ ਵਾਰ ਬਹੁਤ ਜ਼ਿਆਦਾ ਹੈਗੀ ਹੈ ਪਿਛਲੇ ਸਾਲ ਨਾਲੋਂ। I think ਡੇਢ ਜਾਂ ਦੋ ਗੁਣਾ ਆਮਦ ਹੈਗੀ ਹੈ ਲੋਕਾਂ ਦੀ। ਬਟ ਫਿਰ ਵੀ ਸਫਾਈ ਦੇ ਪ੍ਰਬੰਧ, ਬਾਕੀ ਸਾਰੇ ਪ੍ਰਬੰਧ, ਪਾਰਕਿੰਗ ਦੇ ਪ੍ਰਬੰਧ, ਸਾਡੀ ਸ਼ਟਲ ਬੱਸ ਸਰਵਿਸ ਚੱਲ ਰਹੀ ਹੈ, ਈ ਰਿਕਸ਼ਾ ਅਸੀਂ ਫ੍ਰੀ ਸੇਵਾ ਦੇ ਰਹੇ ਹੈਗੇ ਆ ਡਿਵੋਟੀਜ਼ ਨੂੰ, ਉਹ ਵੀ ਸਾਡੀ ਬਹੁਤ ਅੱਛੀ ਚੱਲ ਰਹੀ ਹੈ। ਸੋ ਪ੍ਰਬੰਧਾਂ ਵੱਲੋਂ ਪਾਰਕਿੰਗ ਦਾ ਪ੍ਰਬੰਧ ਸਾਰਾ ਬਹੁਤ ਅੱਛਾ ਚੱਲ ਰਿਹਾ ਹੈ।
ਟ੍ਰੈਫਿਕ ਵੀ ਦੇਖੀਏ ਕਿ ਇਸ ਵਾਰ ਕੰਟਰੋਲ 'ਚ ਹੈ, ਜਿਵੇਂ ਵੀਆਈਪੀ ਪਾਸ ਦੀ ਜਦੋਂ ਗੱਲ ਕਹਿੰਦੇ ਕਹਿੰਦੇ ਇਸ ਵਾਰ ਵੀਆਈਪੀ ਪਾਸ ਨਹੀਂ ਦਿੱਤੇ ਗਏ।
ਹਾਂਜੀ, ਇਸ ਵਾਰ ਅਸੀਂ ਕੋਈ ਵੀਆਈਪੀ ਪਾਸ ਨਹੀਂ ਰੱਖੇ ਹਨ। ਟ੍ਰੈਫਿਕ ਜਿਹੜਾ ਹੈਗਾ ਉਹ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਬਹੁਤ ਅੱਛਾ ਪ੍ਰਬੰਧ ਕੀਤਾ ਗਿਆ। ਉਹਨਾਂ ਨੇ ਵਨ ਵੇ ਟ੍ਰੈਫਿਕ ਰੱਖਿਆ ਹੈਗਾ, ਸਾਰਾ ਸ਼ਹਿਰ ਵਨ ਵੇ ਕੀਤਾ ਹੋਇਆ ਤਾਂ ਕਿ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਹੋਵੇ। ਪਲੱਸ ਉਹਦੇ ਲਈ ਅਸੀਂ ਜਿਹੜੀ ਸ਼ਟਲ ਬੱਸ ਸਰਵਿਸ ਰੱਖੀ ਹੈ, ਉਹਦੇ ਨਾਲ ਇਹ ਫਾਇਦਾ ਹੈਗਾ ਕਿ ਲੋਕ ਆਪਣੇ ਜਿਹੜੇ ਵਹੀਕਲਸ ਨੇ ਉਹ ਜਿਹੜੀਆਂ ਪਾਰਕਿੰਗਸ ਨੇ ਉਹ ਬਹੁਤ ਵੱਡੀਆਂ ਹਨ, ਉੱਥੇ ਪਾਰਕ ਕਰਕੇ ਉਹਨਾਂ ਨੂੰ ਫਿਰ ਇੱਥੇ ਸਰਵਿਸ ਜਿਹੜੀ ਹੈਗੀ ਉਹ ਮਿਲ ਜਾਂਦੀ ਹੈ।
ਅੱਛਾ, ਸ਼ਰਾਰਤੀ ਅਨਸਰ ਜਿਵੇਂ ਅ- ਅਕਸਰ ਕਹਿੰਦੇ ਨੇ ਕਿ ਬਹੁਤੇ ਹੁੱਲੜਬਾਜੀ ਕਰਨ ਆਉਂਦੇ ਆ, ਤਾਂ ਉਹਨਾਂ ਦੇ ਲਈ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਬਿਹੇਵ ਕਰਦਾ ਹੈ? ਚੈਕਿੰਗ ਚੱਲ ਰਹੀ ਹੈ?
ਚੈਕਿੰਗ ਸਾਡੀ ਪ੍ਰੋਪਰ ਚੱਲ ਰਹੀ ਹੈਗੀ ਹੈ, ਜਗ੍ਹਾ ਜਗ੍ਹਾ ਤੇ ਸਾਡੀ ਪੁਲਿਸ ਡਿਪਲੋਇਮੈਂਟ ਹੋਈ ਹੋਈ ਹੈ। ਸਵੇਰੇ ਸ਼ਾਮ ਸਭ ਦੀਆਂ ਅਲੱਗ-ਅਲੱਗ ਵੱਖਰੀਆਂ ਵੱਖਰੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਵੱਖਰੀਆਂ ਡਿਊਟੀਆਂ ਲੱਗੀਆਂ ਹੋਈਆਂ ਹਨ। ਸੋ ਫॉर ਨਾਓ ਸਾਡੇ ਬੜੇ ਅੱਛੇ ਪ੍ਰਬੰਧ ਚੱਲ ਰਹੇ ਹਨ ਤੇ ਸਾਡਾ ਬੜਾ ਅੱਛਾ ਚੱਲ ਰਿਹਾ ਹੈ।
ਅੱਛਾ, ਜੇ ਤੁਹਾਡਾ ਕੀ ਸੁਨੇਹਾ, ਜਿਵੇਂ ਕੱਲ ਆਖਰੀ ਦਿਨ ਆ, ਤਾਂ ਆਖਰੀ ਦਿਨ ਦੇ ਉੱਤੇ ਲੋਕਾਈ ਨੂੰ ਜੋ ਆਮਦ ਇੱਥੇ ਹੋਊਗੀ, ਜੋ ਲੋਕ ਇੱਥੇ ਆਉਣਗੇ, ਉਹਨਾਂ ਲਈ ਕੀ ਸੁਨੇਹਾ? ਕਿਉਂਕਿ ਜਾਂਦੇ ਸਮੇਂ ਕਈ ਘਟਨਾਵਾਂ ਵਾਪਰ ਜਾਂਦੀਆਂ ਨੇ, ਨੌਜਵਾਨ ਟਰੈਕਟਰਾਂ ਦੀਆਂ ਰੇਸਾਂ ਲਾਉਣ ਲੱਗ ਜਾਂਦੇ ਨੇ।
ਮੇਰੀ ਇਹੀ ਇੱਕ ਸੁਨੇਹਾ ਹੈਗਾ ਸਾਰੇ ਅ, ਜਿਹੜੇ ਡਿਵੋਟੀਜ਼ ਹੈ ਉਹਨਾਂ ਨੂੰ ਇਹੀ ਸੁਨੇਹਾ ਕਿ ਕੱਲ ਪਾਲਕੀ ਸਾਹਿਬ ਦਾ ਜਿਹੜਾ ਹੈਗਾ ਉਹ ਪ੍ਰੋਸੈਸ਼ਨ ਨਿਕਲਣਾ ਹੈਗਾ। ਉਹਦੇ ਵਿੱਚ ਅਸੀਂ ਇਹ ਬਹੁਤ ਹੀ ਇਸ ਚੀਜ਼ ਲਈ ਅਸੀਂ ਵੇਟ ਕਰਦੇ ਹਾਂ ਤੇ ਮੈਂ ਸਭ ਨੂੰ ਇਹੀ ਕਹਿੰਦੀ ਹਾਂ ਕਿ ਉਹਨੂੰ ਅਸੀਂ ਬੜੇ ਆਰਾਮ ਨਾਲ, ਬੜੇ ਤਰੀਕੇ ਨਾਲ ਲੰਘਣ ਦੀਏ, ਤਾਂ ਕਿ ਜਿਹੜੀ ਆਪਣੀ ਸਭਾ ਹੈਗੀ ਹੈ ਉਹ ਬਹੁਤ ਅੱਛੇ ਤਰੀਕੇ ਨਾਲ ਲੰਘ ਸਕੇ। ਤੇ ਜਿਹੜੇ ਆ ਟਰੈਕਟਰ ਦੀਆਂ ਰੇਸਿਸ ਨੇ, ਇਸ ਤੇ ਤਾਂ ਵੈਸੇ ਹੀ ਸਰਕਾਰ ਵੱਲੋਂ ਰੋਕ ਹੈਗੀ ਹੈ, ਤਾਂ ਇੱਥੇ ਮੈਂ ਸਭ ਨੂੰ ਇਹ ਬੇਨਤੀ ਕਰਦੀ ਹਾਂ ਕਿ ਕੋਈ ਵੀ ਇਹ ਇਹੋ ਜਿਹੇ ਜਿਹੜੇ ਕਾਰਨਾਮੇ ਨਾ ਕਰੇ।